ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ 올ਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:30 7:30 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੇ ਜਰਿਸਡਿਕਸ਼ਨ ਤੋਂ ਪੈਂਦਾ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਪੀ ਪੀਪੀ 10 ਫ ਡਬਲਯੂ 9179 ਯੀਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸਐਚਓ ਕੈਨ ਤੋਂ ਡੀਐਸਪੀ ਸਿਟੀ 2 ਜਿਹੜੇ ਐਸਪੀ ਫੋਰੈਂਸਿਕ ਮਨਜੀਤ ਸਿੰਘ ਆ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿੰਸ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੋਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਨੇਕਸਟ ਜਿਹੜੀ ਉਹਦੀ ਬਾਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ شناخت ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕਤ ਵਕਤ ਉਹ ਜੋਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇ ਕੇਸਸ ਤੇ ਉਹਦਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਉਹਨਾਂ ਨੇ ਦੱਸਿਆ ਕਿ 2-3 ਦਿਨ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬਟਿੰਡਾ ਚ ਕਿਸੇ ਸ਼ੋਰੂਮਸ ਤੇ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਹੈ ਬਟ that day ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕੰਵਿੰਸ ਕਰਨ ਆਇਆ ਤੰਬਲਾ ਨੂੰ ਕਿ ਸਾਡੇ ਬਟਿੰਡਾ ਕੇ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਉਸਨੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਬਤਨ ਦੋ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ ਕੁਛ ਇਹਦੀ ਹਿਊਮਨ ਇੰਡ ਤੋਂ ਲੁਧਿਆਣੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੀ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਕਰ ਗਿਆ ਸੀ ਪਰ ਬਾਅਦ ਚੋ ਵਾਪਸ ਵਾਪਸ ਹੋਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਮ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋ ਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਫਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫਾਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲਿਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਨ ਦੇ ਬਹਾਨੇ ਇੱਕ ਗੈਰੇਜ ਤੇ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗੈਰਾਜ ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ 'ਤੇ ਤੋਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ बिकॉज ਦੇ ਥੋਟ ਕਿ ਜੇ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ them ਸੋ ਇਸ ਪਲੈਨਿੰਗ ਦੇ ਤਹਿਤ ਨਾਨੀ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਤੋਂ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਪੁਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਅ ਨਿਮਰਜਿਤ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਡਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਨਾਦਾ ਹੋਰ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇੱਕ ਅਚ ਕੌਨਸਪਿਰੇਟਰ ਹੈ ਅੰਮ੍ਰਿਤਪਾਲ ਮੈਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋਵੇ ਤੇ ਹੁਣ ਤੱਕ ਦੀ ਤਫ਼ਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਘੋਰ ਹੈ ਇਹ ਪਿੱਛੋਂ ਇੱਕ ਕੰਚਨ ਦੇਵੀ ਹੈ ਤੇ ਕਮਲਾ ਘੋਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ ਥੈਮ ਕੇ ਬਹੁਤ ਹੀ ਵਲਗਰ ਵੀਡੀਓਸ ਪਾਉਂਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲੇ ਰੋਕਦਾ ਸੀਗਾ ਪਰ ਇਹ ਨਹੀਂ ਹੱਟੀ ਸੋ ਅਕੋਰਡਿੰਗ ਟੂ ਥੇਮ ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਸਾਰਾ ਪਲਾਨ ਕੀਤਾ ਦੈਟ ਇਜ਼ ਹਾਊ ਥੇ ਪਲਾਨed ਥਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਨ ਮਰਡਰ ਕਰ ਇਹਨਾਂ ਦੇ ਬਾਤਾਂ ਸਭ ਪੜ੍ਹੇਗੀ ਮੈਂ ਕਪ ਮੰਨਦਾ ਮਾਨਣਾ ਕਰਦੇ ਹਾਂ ਇਹਨਾਂ ਦੋਨਾਂ ਦੀ ਡੀਟੇਲਸ ਜਿਹੜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਨਜੀਤ ਦਾ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 23 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਧਨੋਲਾ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੇ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੇ ਪਲਗਰੀਆ ਕੁਝ ਇਦਾਂ ਦੇ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 32341506 148149 थाना तनोला ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅੰਮ੍ਰਿਤਸਰ ਚ ਵੀ ਈ ਡਿਵੀਜ਼ਨ ਥਾਣੇ ਚ 2020 ਚ ਐਫ ਆਈ ਆ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੇ 434 27 353186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਥਿੰਕ ਸਟੈਚੂਜ਼ ਵੇਦਰ ਆਰ ਨੋ ਡਿਮੋਲਿਸ਼ ਕਿਤਾ ਸੀ ਮੈਂ ਕੁਝ ਹੋਰ ਇੱਕ ਇਸ ਵੀਡੀਓ ਚ ਕੀਤੀ ਗਈ ਹੈ ਕੇ ਉਹਦੇ ਤੁੰ ਲਗਾਟ ਪੁਲਿਸ ਦਾ ਲੋਕੀ ਲੱਥ ਹੋਈ ਹੈ ਇਸ ਤਰ੍ਹਾਂ ਦੀ ਬਾਤ ਤਾਂ ਕਰਨਾ ਉਸ ਦਾ ਪਾਰਕਿੰਗ ਚ ਸਾਹਮਣੇ ਲੱਗੀ ਹੋਈ ਹੈ। ਦੇਖੋ ਜੀ ਸਿਕਿਉਰਿਟੀ ਲਾਪਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਾਲੇ ਤੱਕ ਦੀ ਤਫਤੀਸ਼ ਚ ਪਤਾ ਲੱਗਾ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ। ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਦਾ ਗੱਡੀ ਦੇਖਿਆ ਜਿਹੜਾ ਜਸਪੀਤ ਹੈ ਇਹ ਨਮਨ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀ ਕਿ ਸਕੋਰਪਿਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਡੀ 'ਚ ਗਿਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ اور ਜਦੋਂ ਉਹਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਉਹਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚ ਲਾ ਕੇ ਛੱਡ ਗਿਆ ਹੈ ਲੁਧਿਆਣੇ ਤੋਂ ਗੱਡੀ ਆਈ ਸੀ ਨਾ ਕੁਇਦਾਸ ਸੀ ਇਹ ਤਾਂ ਇਕੱਲੀ ਆਈ ਸੀਗੇ ਪਰ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਬਟਿੰਡਾ ਏਰੀਆ ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ ਨਾਲ ਆਏ ਮੈਂ ਇਹਨੇ ਪਹਿਲੇ ਕੰਟੈਕਟ ਕੀਤਾ ਸੀ ਅੰਮ੍ਰਿਤਪਾਲ ਜੀ ਤੇ ਇਹ ਮਹਿਰੋਈ ਆ ਪਰ ਉਹ ਸਪੱਸ਼ਟ ਇਹ ਜੀ ਅੰਮ੍ਰਿਤਪਾਲ ਮਹਿਰੋਈ ਹੈ ਜੋ ਇਹਦੀ ਮਦਨ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਇਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਟਡ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਤੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮਰਿਤਪਾਲ ਮਹਿਰੋਵਾ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਅ ਹਾਂਜੀ ਨਿਹੰਗਵਾਨੀ ਜੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰਇੰਗ ਨੋਰਮਲ ਲੁਕਸ ਅਮਰਿਤਪਾਲ ਜੀ ਹੁਣ ਤਾਂ ਮੈਂ ਵੀ ਇਹਦੀ ਜੋ ਹੁਣ ਤੱਕ ਦੇਖਿਆ ਹੈ ਜੋ ਇਹਦੇ ਤੇ ਐਫ ਆਈ ਆਰਸ ਵੀ ਹੈ ਦੇ ਆਰ ਡੂਇੰਗ ਅਰ ਓਨ ਮੋਡਲ ਪੁਲਿਸਿੰਗ ਜਿਵੇਂ ਇਸ ਕੇਸ ਟੂ ਵੀ ਯੂ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੀ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਵੀ ਜੁੜੇ ਹੋਏ ਹੁੰਦੇ ਹਾਂ ਹਾਂਜੀ ਅਮ੍ਰਿਤਪਾਲ ਮਾਣ ਵਾਲਾ ਚੁੜਾ ਹੈ ਨਹੀਂ ਜੀ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਸੀ ਹਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਹੈ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਸਰ ਦਾ ਦੱਸ ਰਿਹਾ ਕੋਈ ਨਹੀਂ ਕੁਸ਼ਿੰਦਰ ਸਿੰਘ ਦਾ ਨਾਮ ਲੱਗ ਰਿਹਾ ਕਿ ਉਹਦੇ ਬਣੂਗੀ ਇਸਕੇ ਦੀ ਜਿਹਨ ਵਾਲੀ ਜੀ ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਲੀ ਦੋਸੂ ਵਾ ਮਰਡਰਡ

जो हम अभी तक की तफ्तीश पे पता चला है कि ये कमल कमला कौर लिख के हमारा जो रिलिजन है उसको भी बदनाम तो कर तो के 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 यही मतलब है देखो जी जो फुटेज है वो काफी मॉर्निंग है आल्सो ਤੋ ਹਾਂ ਕੋਈ ਨਿਕਤਾ ਵਾਲੀ ਕੇ ਐਸਾ ਕੋਈ ਨਹੀਂ ਪਾਈ ਆ ਪਰ ਜਿਵੇਂ ਉਹ ਕਰਦੀ ਉਹ ਵੀ ਹੈ ਕੋਈ ਸ਼ਾਇਦ ਵੀ ਕੁਝ ਚੀਜ਼ ਨਹੀਂ ਪਾਈ ਅੱਜ ਤੁਸੀਂ ਦੋ ਨੇ ਕਾਉਂਟ ਤੋਂ ਬਾਅਦ ਫਿਰ ਕਿਉਂ ਮਾਰ ਕੇ ਸੁਣਾ ਰਹੇ ਹੋ ਬਟ ਅਵੇ ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ ਮੈਡਮ ਤੁਸੀਂ ਤਾਂ ਪਹਿਲਾਂ ਹੋਣੀ 180 ਟਾਈਮ ਕਰ ਜਿਹੜਾ ਅੰਮ੍ਰਿਤਪਾਲ ਹੈ ਕੈਰੇ ਪ੍ਰਮੋਸ਼ਨ ਵਾਸਤੇ ਆਇਆ ਸੀ ਤੇ ਇੱਕ ਵਾਰ ਸੇ ਕਰੀ ਜਿਹੜੀ ਪਦੀ ਸੀ ਤਾਂ ਇਸ ਵਰਤਾਰੇ ਕੋਲ ਕਰ ਕਰਦੀ ਮੈਂ ਦੇਖੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਮੈਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ਥੀਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜੇ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਸ ਨਾ ਆਪ ਆਪਣਾ ਅਕਾਊਂਟ ਡਿਲੀਟ ਕਰ ਦੇ ਬਟ ਜੋ ਗੱਲ ਇਹਨਾਂ ਦੀ ਨਵੀਂ ਬਣੀ ਸੋ ਦੇ ਹੈਸ਼ ਥਿਸ ਕਾਂਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ ਇੱਥੇ ਲੈ ਕੇ ਆਈਏ ਔਰ ਇਹ ਤਾਂ ਕਤਲ ਦੀ ਪ੍ਰੋਮੋਸ਼ਨ ਵਾਸਤੇ ਝੂਠ ਬੋਲ ਰਿਹਾ ਸਾਰਾ। ਆਬਵੀਅਸਲੀ ਕ੍ਰਿਮੀਨਲ ਕਾਂਸਪੀਰੇਸੀ ਤਾਂ ਤਾਂ ਹੀ ਹੋਈ ਨਾ ਮੈਡਮ ਮੈਡਮ ਇਹਦੇ ਵਿੱਚ ਇਹ ਵੀ ਆਇਆ ਹੈ ਕਿ ਵੀ ਇਹ ਗੱਡੀ ਟਿਕਰੋਣਾਈ ਸੀਗੀ ਇੱਥੇ ਉਹਨਾਂ ਨੂੰ ਗੱਡੀ ਟਿਕਰਵਾਈ ਹੈ ਕਿਤੇ ਨਾ ਕਿਸੇ ਗਾੜ੍ਹਨ ਤੋਂ ਆਪਣਾ ਕਿਸੇ ਸਟੋਰ ਤੋਂ ਸਨੋਵੇਰਾ ਫੈਕਟਰੀ ਤੋਂ ਲੇਕਿਨ ਉਹ ਤੋਂ ਬਦਲ ਲਗੇ ਕਿ ਇਹ ਗੱਡੀ ਟਿਕਰੋਣਾਈ ਸੀਗੀ ਲੇਕਿਨ ਇਸਨੇ ਉਹ ਕੋਈ ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ ਬਟ ਯਸ ਥੀਸ ਆਰ ਇੰਟਰਨਲ ਥਿੰਗਸ ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰੋਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਸੀ ਤਫਤੀਸ਼ ਦੇ ਸਾਹਮਣੇ ਲੈ ਕੇ ਆਉਣਾ ਦੂਸਰਾ ਸਵਾਲ ਹੈ ਨਾਲ ਇਸ ਨਾਲ ਕਿ ਮਾਰਿਆ ਇਸ ਤਰ੍ਹਾਂ ਕਿ ਏ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਠਿੰਡਾ ਮੀਨਸ ਡਿਸਟ੍ਰਿਕਟ ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਪਾਣੇ ਚ ਰਹਿੰਦੇ ਉਸ ਦਿਨ ਦੇ ਉਹ ਬੈਰਿੰਗ ਸਿਵਲ ਕਪੜੇ ਪਰ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਉਹ ਕੀਵਰਡ ਇਸ ਕਮਰ ਕਸਾ ਕਮਰ ਦਾ ਸਬ ਬੰਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ 'ਚ ਇਹਨਾਂ ਦੀ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਖੋਲ ਕੇ ਉਹਦੇ ਗੱਲੇ ਚ ਫਾਹਲਾ ਕੇ ਉਹਦੇ ਨਾਲ ਇਹਦਾ ਗੱਲਾ ਖੁੱਟਿਆ ਇਹਦੇ ਨਾਲ ਇੱਕ ਹੋਰ ਗੱਡੀ ਤੇ ਮਿਲ ਗਿਆ ਜੀ ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੀ ਹੋਇਆ ਲੜਕੀ ਦੀ ਗੱਡੀ 'ਚ ਇਸ ਸਕੋਰਪਿਓ ਗੱਡੀ ਦੇ ਵਿੱਚ ਸੀਗੇ ਜੀ ਜਦੋਂ ਇਹਨਾਂ ਨੇ ਮਰਡਰ ਕੀਤਾ ਸੀ ਲੜਕੀ ਦੀ ਗੱਡੀ 'ਚ ਸੀ ਬਟ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਨੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ-ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੋ ਜਾਂਦਾ ਹੈ ਇਹ ਦੋਸ਼ੀਆਂ ਦੇ ਨਾਲ ਜਿਹੜੀ ਗੱਡੀ ਚਾਏ ਸੀਗੀ ਐਂਡ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਆ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਸੀ ਪਾਰਕਿੰਗ ਚ ਮਿਲੀ ਦਿੱਤੀ ਗਈ ਸੀ ਜੀ ਜੋ ਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵਕ ਵਕ ਜਗਾ ਜਾਂਦੀ ਸੀ ਸੋ ਦੈਟ ਇਜ਼ ਅਸ ਪਰ ਦ ਵਰਜਨ ਆਫ ਦ ਪੇਰੈਂਟਸ ਜੀ ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦਾ ਅਰੇਸਟ ਜੀ ਇਹਨਾਂ ਨੂੰ ਪੁੱਛੋ ਦੇ ਇਰੀਆ 'ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ ਲੜਕੀ ਦਾ ਮੋਬਾਈਲ ਜੀ ਹਲੇ ਨਹੀਂ ਬਰਾਮਦ ਹੋਇਆ ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ ਉਹ ਆਲਰੇਡੀ ਸੈਕਸ਼ਨ ਐਫ ਆਈ ਆਰ 'ਚ ਲਾਇਆ ਹੋਇਆ ਹੈ ਬੜੇ ਪਾਰਕਿੰਗ ਵਾਲੇ ਕਿਲੇ ਦੇ ਵਿੱਚ ਜਿਹੜੇ ਕਾਰ ਪਾਰਕਿੰਗ ਦੀ ਜੀ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ ਤੋਂ ਇੱਕ ਦਿਨ ਤੋਂ ਪੂਰਾ ਰਹੀ ਹੈ ਇੱਕ ਤਾਂ ਵਾਹ ਮਰਡਰ ਨੋ 9 10 ਮਰਡਰ ਜੀ 9 ਔਰ 10 ਦੇ ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ ਬਿਕੋਜ਼ ਉਹਨੂੰ ਨੌਂ ਨੂੰ ਤਾਂ ਲੈ ਆਏ ਸੀਗੇ ਪੈਰੋਂ ਚੱਲ ਪਏ ਸੀਗੇ 10 ਹੀ ਕਹਿ ਸਕਦੇ ਹੋ ਤੁਸੀਂ ਕਦੇ ਦੇ ਖਿਲਾਫ ਕੰਪਲੇਟ ਹੈ ਪੈਰੋਂ ਮੈਂ ਜਾਂ ਕੰਪਲੀਟ ਕਮਪਲੇਟ ਨਾਲ ਕਿ ਥੋੜੇ ਪਿਛਲੇ ਸਾਡੇ ਦੇਖੋ ਜੀ ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ ਨਾ ਅਕਿਊਜ਼ ਸਾਡੇ ਜ਼ਿਲ੍ਹੇ ਦੇ ਆ ਤਿੰਨੋਂ ਸੋ ਸਾਡੇ ਕੋਲ ਤਾਂ ਕੋਈ ਕੰਪਲੇਂਟ ਨਹੀਂ ਹੈ ਮੈਡਮ ਮੈਡਮ ਇਹ ਜੀ ਪਾਰਕਿੰਗ ਜਿਹੜਾ ਦਾਬਾ ਬੱਟਾ ਨਹੀਂ ਜੀ मिडनाइट से मिडनाइट हो नहीं जी उन्होंने स्ट्रैंगुलेट किया गले से फाहा लगा ਜਿਹੜਾ ਤੀਜਾ ਹੈ ਜੀ ਅਮਰਿਤਪਾਲ ਮੈਨਰੋ ਉਹ ਨੂੰ ਉਹ ਹਲੇ ਨਹੀਂ ਫੜਿਆ ਗਿਆ ਪਰ ਜਿਨ੍ਹਾਂ ਨੇ ਫਿਜ਼ੀਕਲੀ ਇਹਦਾ ਗੱਲਾ ਘੋਟ ਕੇ ਇਹਨੂੰ ਮਾਰਿਆ ਉਹਨਾਂ ਨੂੰ ਸੀ ਫੜ ਲਿਆ ਸਾਜ਼ਿਸ਼ ਕਰਤਾ ਮਤਪਾਲ ਯੈਸ 120। इयोन गड्ढी जड़ी डिजीज दी है। वो दे बेची स्ट्रांगुलेशन इनाने कितना? लगा था। सोशल मीडिया पर ऐसे लोगों का टैग बनाया जा रहे हैं। अफसर के गड्ढियों में उन्होंने यात्री के नाम चेंज कर दिए। तो इसलिए इन्होंने थोड़ा निकाल कार्रवाई पंती की। मुझे ये जड़ी सोशल मीडिया दे रेगुल ये हो सकता है है काफी करके करके भी अपना identity चेंज कर uh, भी अपना करते हैं चाहे वो कुछ कर कर रही थी no... कोई राइट नहीं है कि, moral policing करके कि कि अपनी लड़की कर दो का so, जसप्रीत ने कोटा <laughs>